ਯਿਸੂ ਦਾ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ। ਯਿਸੂ ਦਾ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ। ਰਾਜਿਆਂ ਦਾ ਰਾਜਾ ਆਇਆ ਏ, ਸਵਰਗਾਂ ਦਾ ਰਾਜਾ ਆਇਆ ਏ, ਦਿਓ ਮਾਂ ਮਰੀਅਮ ਨੂੰ ਵਧਾਈਆਂ। ਯਿਸੂ ਜਨਮ ਦਿਹਾੜਾ ਆਇਆ ਏ, ਸਾਰੇ ਜੱਗ ਵਿੱਚ ਖੁਸ਼ੀਆਂ ਆਈਆਂ।
ਜੀ ਪਾਸਟਰ ਜੀ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ, ਉਹਦਾ ਸ਼ੁਕਰ ਕਰਦਾ ਕਿ ਉਸਨੇ ਮੈਨੂੰ ਅ, ਤੁਹਾਡੇ ਸਾਹਮਣੇ ਬੋਲਣ ਦਾ ਫਜ਼ਲ ਦਿੱਤਾ। ਔਰ ਤੁਸੀਂ ਜਾਣਦੇ ਹੋ ਕਿ ਵੱਡਾ ਦਿਨ ਪੱਚੀ ਦਸੰਬਰ ਨੂੰ, ਚੌਵੀ ਦੀ ਰਾਤ ਨੂੰ ਪੱਚੀ ਦਸੰਬਰ ਨੂੰ ਮਨਾਇਆ ਜਾਂਦਾ, ਪੂਰੀ ਦੁਨੀਆ ਤੇ ਮਨਾਇਆ ਜਾਂਦਾ ਹੈ ਔਰ ਸਾਰੀ ਦੁਨੀਆ ਉਸ ਨੂੰ ਬੜੀ ਧੂਮਧਾਮ ਨਾਲ ਮਨਾਉਂਦੀ ਹੈ। ਔਰ ਅਸੀਂ ਵੀ, ਸਾਡਾ ਇਹੀ ਮੈਸੇਜ ਹੈ ਕਿ ਸਭ ਲੋਕ ਜਿੱਥੇ ਜਿੱਥੇ ਵੀ ਪ੍ਰਭੂ ਯਿਸੂ ਮਸੀਹ ਦਾ ਬੜਾ ਦਿਨ ਮਨਾਇਆ ਜਾਵੇ, ਬੜੀ ਸ਼ਾਂਤੀ ਦੇ ਨਾਲ, ਬੜੀ ਅ, ਨਮਰਤਾ ਦੇ ਨਾਲ ਮਨਾਇਆ ਜਾਵੇ, ਕੋਈ ਹੁੱਲੜਬਾਜ਼ੀ ਨਹੀਂ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਆਉਣਾ ਇਸ ਧਰਤੀ ਤੇ ਬਹੁਤ ਜ਼ਰੂਰੀ ਸੀ, ਕਿਉਂਕਿ ਖੁਦਾ ਦਾ ਅ, ਜਦੋਂ ਆਦਮ ਦੇ ਨਾਲ ਅ, ਮੇਲ ਅ, ਜਿਹੜਾ ਉਹ ਵਿਛੜ ਗਿਆ ਤੇ ਖੁਦਾ ਨੇ ਫਿਰ ਆਦਮੀ ਦੇ ਨਾਲ ਮੇਲ ਕਰਨ ਵਾਸਤੇ ਆਪਣੇ ਬੇਟੇ ਯਿਸੂ ਮਸੀਹ ਨੂੰ ਇਸ ਧਰਤੀ ਤੇ ਭੇਜਿਆ। ਉਹ ਮੁਕਤੀਦਾਤਾ ਬਣ ਕੇ ਆਇਆ ਔਰ ਉਸਨੇ ਸਾਰੇ ਮਾਨਵਤਾ ਨੂੰ ਆ ਕੇ ਇੱਕ ਮੁਕਤੀ ਦਾ ਸੰਦੇਸ਼ ਦਿੱਤਾ। ਔਰ ਕਿਉਂਕਿ ਜਿਹੜੇ ਲੋਕ ਪਾਪ ਵਿੱਚ ਸਨ, ਜਿਹੜੇ ਲੋਕ ਹਨੇਰੇ ਵਿੱਚ ਸਨ, ਉਹਨਾਂ ਦੇ ਵਾਸਤੇ ਇੱਕ ਚਾਨਣ ਚਮਕਿਆ। ਪ੍ਰਭੂ ਯਿਸੂ ਮਸੀਹ ਦਾ ਆਉਣਾ ਬਹੁਤ ਜ਼ਰੂਰੀ ਸੀ, ਕਿਉਂਕਿ ਜੇਕਰ ਉਹ ਧਰਤੀ ਤੇ ਨਾ ਆਉਂਦਾ ਤੇ ਸਾਡੇ ਪਾਪ ਕਿਸ ਮਾਫ ਨਹੀਂ ਸੀ ਹੋ ਸਕਦੇ। ਅ, ਜਿਵੇਂ ਅ, ਪ੍ਰਭੂ ਯਿਸੂ ਮਸੀਹ ਦੇ ਵਚਨ 'ਚ ਲਿਖਿਆ, ਯੋਹੰਨਾ ਦੀ ਅੰਜੀਲ ਉਹਦਾ ਪਹਿਲਾ ਬਾਬ ਉਹਦੀ ਉਨੱਤੀ ਆਇਤ ਦੇ ਵਿੱਚ ਲਿਖਿਆ ਆ, ਵੇਖੋ ਉਹ ਜਗਤ ਦਾ ਮੇਮਨਾ ਜੋ ਸਾਰੇ ਜਗਤ ਦੇ ਪਾਪ ਉਠਾ ਕੇ ਲੈ ਜਾ ਰਹਾ ਹੈ। ਔਰ ਕਿਉਂਕਿ ਪਾਪ ਉਠਾ ਕੇ ਯਿਸੂ ਮਸੀਹ ਲੈ ਕੇ ਜਾ ਰਿਹਾ ਹੈ ਔਰ ਪਾਪ ਉਹੀ ਮਾਫ ਕਰ ਸਕਦਾ, ਦੂਸਰਾ ਕਿਸੇ ਨੂੰ ਵੀ ਪਾਪ ਮਾਫ ਕਰਨ ਦਾ ਅਖ- ਅਖਤਿਆਰ ਨਹੀਂ ਮਿਲਿਆ। ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਅ, ਤੁਸੀਂ ਆਪਣੇ ਚੇਲਿਆਂ ਨੂੰ, ਜਦੋਂ ਉਹ ਜਿੰਦਾ ਹੋ ਕੇ ਫਿਰ ਅਸਮਾਨ ਤੇ ਜਾਣ ਲੱਗੇ, ਉਹਨੇ ਆਪਣੇ ਚੇਲਿਆਂ ਨੂੰ ਇਕੱਠਿਆਂ ਕੀਤਾ, ਉਹਨਾਂ ਨੂੰ ਕਿਹਾ ਕਿ ਇਹ ਖੁਸ਼ਖਬਰੀ ਦਾ ਪੈਗਾਮ ਸਾਰੇ ਜਗਤ ਦੇ ਵਿੱਚ, ਸਾਰੇ ਕੌਮਾਂ ਵਿੱਚ ਜਾ ਕੇ ਪ੍ਰਚਾਰ ਕਰੋ, ਉਹਨਾਂ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਤੇ ਬਪਤਿਸਮਾ ਦਿਓ, ਉਹਨਾਂ ਨੂੰ ਇਹ ਗੱਲਾਂ ਸਿਖਾਓ ਜਿਹੜੀਆਂ ਮੈਂ ਤੁਹਾਡੇ ਨਾਲ ਰਹਿ ਕੇ ਤੁਹਾਨੂੰ ਸਿਖਾਈਆਂ ਨੇ। ਵੇਖੋ ਮੈਂ ਆ, ਤੁਹਾਡੇ ਨਾਲ ਹਾਂ ਔਰ ਯੁੱਗਾਂ ਦੇ ਅੰਤ ਤੱਕ ਤੁਹਾਡੇ ਨਾਲ ਹਾਂ। ਯਿਸੂ ਮਸੀਹ ਨੇ ਵਾਅਦਾ ਕੀਤਾ ਕਿ ਮੈਂ ਯੁੱਗਾਂ ਦੇ ਅੰਤ ਤੱਕ ਤੁਹਾਡੇ ਨਾਲ ਹਾਂ। ਯਿਸੂ ਮਸੀਹ ਦਾ ਪੈਦਾ ਹੋਣਾ ਬੜਾ ਜ਼ਰੂਰੀ ਸੀ, ਕਿਉਂਕਿ ਯਿਸੂ ਮਸੀਹ ਦੇ ਪੈਦਾ ਹੋਣ ਤੋਂ ਪਹਿਲੇ ਹੀ ਯਸਾਯਾਹ ਨਬੀ ਨੇ ਭਵਿੱਖਬਾਣੀ ਕੀਤੀ ਸੀ ਔਰ ਕਿ ਪ੍ਰਭੂ ਯਿਸੂ ਮਸੀਹ ਪੈਦਾ ਹੋਵੇਗਾ। ਜੈਸੇ ਮੈਂ ਵਚਨਾਂ ਦੇ ਵਿੱਚੋਂ ਪੜ੍ਹ ਕੇ ਦੱਸਦਾ ਹਾਂ।
ਜਿਵੇਂ ਵਚਨ ਦੇ ਵਿੱਚ ਲਿਖਿਆ, ਯਸਾਯਾਹ ਨਬੀ ਦੀ ਪੁਸਤਕ ਵਿੱਚ ਲਿਖਿਆ ਹੈ, ਆ ਇਸ ਲਈ ਪ੍ਰਭੂ ਆਪ ਤੁਹਾਨੂੰ ਇੱਕ ਨਿਸ਼ਾਨ ਦੇਵੇਗਾ, ਵੇਖੋ ਇੱਕ ਕੁਆਰੀ ਗਰਭਵਤੀ ਹੋਵੇਗੀ ਅਤੇ ਪ੍ਰਭੂ ਪੁੱਤਰ ਜਣੇਗੀ ਅਤੇ ਉਸ ਦਾ ਨਾਮ ਇਮਾਨੂਏਲ ਰੱਖੇਗੀ। ਆ ਯਾਨੀ ਪ੍ਰਭੂ ਯਿਸੂ ਮਸੀਹ ਦਾ ਨਾਮ ਜਿਹੜਾ ਹੈ ਉਹ ਪਹਿਲੇ ਇਮਾਨੂਏਲ ਰੱਖਿਆ ਜਾ ਗਿਆ ਹੈ। ਇਮਾਨੂਏਲ ਦਾ ਮਤਲਬ ਹੈ ਕਿ ਪਰਮੇਸ਼ਵਰ ਸਾਡੇ ਨਾਲ। ਤੋ ਉਸ ਤੋਂ ਬਾਅਦ ਫਿਰ ਇਹ ਵਚਨ ਜਿਹੜਾ ਹੈ ਮੱਤੀ ਦੀ ਅੰਜੀਲ ਵਿੱਚ ਪੂਰਾ ਹੁੰਦਾ ਹੈ। ਉਸ ਤੋਂ ਅੱਗੇ ਵੀ ਦੱਸਦੇ ਹਾਂ। ਯਿਸੂ ਮਸੀਹ ਦਾ ਜਨਮ ਇਉਂ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ, ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵਤੀ ਪਾਈ ਗਈ। ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਸ਼ ਸੀ ਅਤੇ ਇਹ ਨਹੀਂ ਚਾਹੁੰਦਾ ਸੀ ਕਿ ਉਹਨੂੰ ਕਲੰਕਨ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਸ ਨੂੰ ਚੁੱਪ ਕੀਤਿਆਂ ਤਿਆਗ ਦੇਵੇ। ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ, ਤਾਂ ਵੇਖੋ ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸਫ ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ, ਅਤੇ ਉਹ ਪੁੱਤਰ ਜਣੇਗੀ ਅਤੇ ਤੂੰ ਉਸ ਦਾ ਨਾਮ ਯਿਸੂ ਰੱਖੀਂ। ਪਹਿਲੇ ਤੇ ਰੱਖਿਆ ਇਮਾਨੂਏਲ ਤੇ ਫਿਰ ਲਿਖਿਆ ਕਿ ਉਹਦਾ ਨਾਮ ਯਿਸੂ ਰੱਖੇ, ਔਰ ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਇਹ ਸਭ ਕੁਝ ਇਸ ਲਈ ਹੋਇਆ ਪਈ ਜਿਹੜੀ ਗੱਲ ਪ੍ਰਭੂ ਨੇ ਨਬੀ ਦੇ ਜ਼ਬਾਨੀ ਆਖੀ ਸੀ, ਇਹੀ ਜੋ ਯਸਾਯਾਹ ਨਬੀ ਦੇ ਜ਼ਬਾਨੀ ਕਹੀ ਸੀ ਨਾ ਗੱਲ, ਉਹ ਇੱਥੇ ਪੂਰੀ ਹੋਈ ਆ। ਆ ਜ਼ਬਾਨੀ ਆਖੀ ਸੀ ਉਹ ਪੂਰੀ ਹੋਵੇ। ਵੇਖੋ ਕੁਆਰੀ ਗਰਭਣੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਸ ਦਾ ਅਰਥ ਹੈ ਕਿ ਪਰਮੇਸ਼ਵਰ ਸਾਡੇ ਨਾਲ, ਪਰਮੇਸ਼ਵਰ ਸਾਡੇ ਨਾਲ। ਜਿਵੇਂ ਪਹਿਲੇ ਦੱਸਿਆ ਸੀ ਨਾ, ਉਹਨੇ ਲਿਖਿਆ ਕਿ ਪਰਮੇਸ਼ਵਰ ਸਾਡੇ ਸੰਗ। ਆ ਤਦੋਂ ਯੂਸਫ ਨੇ ਸੁੱਤਿਆਂ ਉੱਠ ਕੇ ਜਿਵੇਂ ਪ੍ਰਭੂ ਦੇ ਦੂਤ ਨੇ ਉਹਨੂੰ ਆਗਿਆ ਦਿੱਤੀ ਸੀ ਤਿਵੇਂ ਹੀ ਕੀਤਾ ਤੇ ਆਪਣੀ ਪਤਨੀ ਨੂੰ ਆਪਣੇ ਘਰ ਲਿਆਇਆ ਅਤੇ ਉਹਨੂੰ ਨਾ ਜਾਣਿਆ ਜਿੰਨਾ ਚਿਰ ਉਹ ਪੁੱਤਰ ਨਾ ਜਣੇ, ਅਤੇ ਉਹਦਾ ਨਾਮ ਯਿਸੂ ਰੱਖਿਆ ਗਿਆ। ਤੋ ਇਹ ਹੈ ਪਰਮੇਸ਼ਵਰ ਯਿਸੂ ਮਸੀਹ ਦਾ ਨਾਮ। ਔਰ ਦੋ ਨਾਮ ਯਿਸੂ ਮਸੀਹ ਨੂੰ ਦਿੱਤੇ। ਪਹਿਲੇ ਯਸਾਯਾਹ ਨਬੀ ਨੇ ਉਹਦਾ ਨਾਮ ਇਮਾਨੂਏਲ ਰੱਖਿਆ, ਔਰ ਉਸ ਤੋਂ ਬਾਅਦ ਫਿਰ ਇਹ ਨਾਮ ਜਿਹੜਾ ਵਾ ਆ ਜਦੋਂ ਸਵਰਗਦੂਤ ਉਹਦੇ ਕੋਲ ਆਇਆ, ਮਰੀਅਮ ਕੋਲ, ਯੂਸਫ ਦੇ ਕੋਲ ਆਇਆ, ਤੇ ਉਹਨੇ ਉਹਦਾ ਨਾਮ ਯਿਸੂ ਰੱਖਿਆ, ਜਿਹੜਾ ਸਾਡੇ ਪਾਪਾਂ ਨੂੰ ਮਾਫ ਕਰਨ ਵਾਲਾ ਹੈ। ਤੋ ਪ੍ਰਭੂ ਯਿਸੂ ਮਸੀਹ ਪਾਪਾਂ ਨੂੰ ਮਾਫ ਕਰਨ ਵਾਸਤੇ ਇਸ ਧਰਤੀ ਤੇ ਆਇਆ ਹੈ। ਇਸ ਲਈ ਅਸੀਂ ਉਹਦੇ ਆਉਣ ਦੀ ਉਡੀਕ ਵਿੱਚ ਵੱਡਾ ਦਿਨ ਮਨਾਉਂਦੇ ਹਾਂ, ਕਿਉਂਕਿ ਵੇ ਸਿਰਫ ਸਾਡੇ ਹਿੰਦੁਸਤਾਨ ਵਿੱਚ, ਪੰਜਾਬ ਵਿੱਚ ਨਹੀਂ, ਇਹ ਸਾਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਬੜੀਆਂ ਖੁਸ਼ੀਆਂ ਭਰਾ ਦਿਨ ਹੈ, ਬੜਾ ਤਿਉਹਾਰ ਸੁੰਦਰ ਹੈ। ਜਿਵੇਂ ਹਰ ਆ ਲੋਕ ਆਪਣਾ ਆਪਣਾ ਤਿਉਹਾਰ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਨੇ, ਇਸੇ ਤਰ੍ਹਾਂ ਮਸੀਹ ਲੋਕ ਵੀ ਬੜੇ ਦਿਨ ਨੂੰ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਨੇ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਆਉਣਾ ਬੜਾ ਜ਼ਰੂਰੀ ਸੀ। ਔਰ ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਜੇ ਮੈਂ ਨਾ ਆਉਂਦਾ ਤੇ ਤੁਹਾਡੇ ਪਾਪ ਮਾਫ ਨਹੀਂ ਸੀ ਹੋ ਸਕਦੇ। ਤੋ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਨੂੰ ਉਹਨੇ ਆ ਕੇ ਚੁੱਕ ਲਿਆ, ਸਾਡੇ ਪਾਪਾਂ ਨੂੰ ਮਾਫ ਕੀਤਾ ਔਰ ਸਾਨੂੰ ਇਹ ਰਸਤਾ ਦਿਖਾਇਆ, ਕਿਉਂਕਿ ਯੋਹੰਨਾ ਦੀ ਇੰਜੀਲ ਵਿੱਚ ਲਿਖਿਆ, ਜਦੋਂ ਅਸੀਂ ਚੌਦਾਂ ਬਾਬ ਉਹਦੀ ਛੇ ਆਇਤ ਪੜ੍ਹਦੇ ਹਾਂ ਤੇ ਯਿਸੂ ਨੇ ਕਿਹਾ, ਰਾਹ ਅਤੇ ਸੱਚਾਈ ਅਤੇ ਜੀਵਨ ਮੈਂ ਹਾਂ। ਕਿਉਂਕਿ ਰਾਹ ਵੀ ਯਿਸੂ ਹੈ, ਸੱਚਾਈ ਵੀ ਯਿਸੂ ਹੈ ਤੇ ਜੀਵਨ ਵੀ ਯਿਸੂ ਹੈ। ਤੇ ਉਹਨੇ ਕਿਹਾ, ਮੇਰੇ ਅ, ਬਗੈਰ ਮੇਰੇ ਪਿਤਾ ਦੇ ਕੋਲ ਕੋਈ ਵੀ ਜਾ ਨਹੀਂ ਸਕਦਾ। ਤੋ ਅਸੀਂ ਪਿਤਾ ਦੇ ਕੋਲ ਜਾਣਾ ਹੈ। ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਇੱਕ ਰਾਹ ਤਿਆਰ ਕੀਤਾ ਹੈ। ਯਿਸੂ ਰਾਹ ਬਣ ਕੇ ਆਇਆ ਹੈ ਔਰ ਰਾਹ ਜਿਹੜਾ ਯਿਸੂ ਮਸੀਹ ਤੋਂ ਬਗੈਰ ਸਾਨੂੰ ਕੋਈ ਵੀ ਨਹੀਂ ਦੇ ਸਕਦਾ, ਕਿਉਂਕਿ ਲਿਖਿਆ ਹੈ, ਅ, ਰਸੂਲਾਂ ਦੇ ਕਰਤੱਵ 'ਚ ਲਿਖਿਆ, ਅ, ਚਾਰ ਬਾਬ ਦੀ ਬਾਰਾਂ ਆਇਤ ਦੇ ਵਿੱਚ ਲਿਖਿਆ ਕਿ ਨਾ ਅਸਮਾਨ ਦੇ ਥੱਲੇ ਔਰ ਕਿਸੇ ਨੂੰ ਐਸਾ ਨਾਮ ਨਹੀਂ ਦਿੱਤਾ ਗਿਆ ਜਿਹਦੇ ਦੁਆਰਾ ਸਾਨੂੰ ਮੁਕਤੀ ਮਿਲਣੀ ਹੈ, ਜਿਹਦੇ ਵਾ- ਜਿਹਦੇ ਦੁਆਰਾ ਸਾਡਾ ਉਧਾਰ ਹੋਣਾ ਹੈ। ਤੋ ਯਿਸੂ ਮਸੀਹ ਮੁਕਤੀ ਦੇਣ ਵਾਸਤੇ ਆਇਆ, ਛੁਟਕਾਰਾ ਦੇਣ ਵਾਸਤੇ ਆਇਆ, ਸਾਡੇ ਗੁਨਾਹਾਂ ਨੂੰ ਮਾਫ ਕਰਨ ਵਾਸਤੇ ਆਇਆ। ਇਸ ਲਈ ਅਸੀਂ ਵੱਡੇ ਦਿਨ ਨੂੰ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਹਾਂ ਔਰ ਹਮੇਸ਼ਾ ਮਨਾਉਂਦੇ ਆਏ ਹਾਂ ਔਰ ਇਸੇ ਤਰ੍ਹਾਂ ਮਨਾਉਂਦੇ ਰਵਾਂਗੇ ਜਿੰਨਾ ਚਿਰ ਯਿਸੂ ਮਸੀਹ ਦੁਬਾਰਾ ਧਰਤੀ ਉੱਤੇ ਨਹੀਂ ਆ ਜਾਂਦਾ, ਕਿਉਂਕਿ ਯਿਸੂ ਮਸੀਹ ਨੇ ਵਾਅਦਾ ਕੀਤਾ ਹੈ ਕਿ ਮੈਂ ਤੁਹਾਡੇ ਫਿਰ ਆਵਾਂਗਾ, ਜਿਵੇਂ ਉਸਨੇ ਆਪਣੇ ਚੇਲਿਆਂ ਨੂੰ ਕਿਹਾ, ਔਰ ਮੈਂ ਜਾਂਦਾ ਹਾਂ ਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹਾਂ ਔਰ ਜਦੋਂ ਮੈਂ ਵਾਪਸ ਆਵਾਂਗਾ ਤੇ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗਾ, ਕਿਉਂਕਿ ਜਿੱਥੇ ਮੈਂ ਹਾਂ ਉੱਥੇ ਤੁਸੀਂ ਵੀ ਹੋਵੋ। ਤੋ ਪ੍ਰਭੂ ਮਸੀਹ ਸਾਡੇ ਵਾਸਤੇ, ਸਾਰੇ ਧਰਮੀਆਂ ਦੇ ਵਾਸਤੇ ਨਹੀਂ, ਸਾਰੇ ਜਗਤ ਦੇ ਵਾਸਤੇ ਰਿਆ ਦਾ ਰਾਹ ਤਿਆਰ ਕਰਨ ਵਾਸਤੇ ਆਇਆ ਹੈ ਔਰ ਉਹ ਚਾਹੁੰਦਾ ਹੈ ਕਿ ਕੋਈ ਵੀ ਰੂਹ ਜੋ ਹੈ ਉਹ ਨਰਕ ਵਿੱਚ ਨਾ ਜਾਏ। ਸਭਨਾਂ ਨੂੰ ਬਚਾਉਣ ਵਾਸਤੇ ਯਿਸੂ ਮਸੀਹ ਇਸ ਧਰਤੀ ਤੇ ਆਇਆ ਹੈ ਔਰ ਸਾਨੂੰ ਸਭ ਨੂੰ, ਅ, ਕਿਉਂਕਿ ਵਚਨ 'ਚ ਇਹ ਵੀ ਲਿਖਿਆ ਹੈ ਕਿ ਹਰ ਘੁਟਨਾ, ਯਿਸੂ ਨੇ ਕਿਹਾ, ਇੱਕ ਦਿਨ ਮੇਰੇ ਸਾਹਮਣੇ ਝੁਕੇਗਾ, ਹਰ ਜ਼ੁਬਾਨ ਇੱਕ ਦਿਨ ਮੇਰਾ ਇਕਰਾਰ ਕਰੇਗੀ। ਤੋ ਯਿਸੂ ਮਸੀਹ ਰਾਹ ਬਣ ਕੇ ਆਇਆ ਹੈ ਔਰ ਉਹ ਸਾਨੂੰ ਛੁਟਕਾਰਾ ਦੇਣ ਵਾਸਤੇ ਆਇਆ ਹੈ ਔਰ ਅਸੀਂ ਆਪਣੇ ਆਪ ਨੂੰ ਤਿਆਰ ਕਰਨਾ ਔਰ ਫਿਰ ਪ੍ਰਭੂ ਯਿਸੂ ਮਸੀਹ ਨੇ ਜਦੋਂ ਵਾਪਸ ਆਉਣਾ ਹੈ, ਉਸਨੇ ਕਿਹਾ, ਮੈਂ ਜਦੋਂ ਵਾਪਸ ਆਵਾਂਗਾ ਤੇ ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗਾ, ਜਿੱਥੇ ਮੈਂ ਹਾਂ ਉੱਥੇ ਤੁਸੀਂ ਵੀ ਹੋਵੋ। ਤੋ ਯਿਸੂ ਮਸੀਹ ਇਸੇ ਲਈ ਆਇਆ ਕਿ ਜਿੱਥੇ ਉਹ ਗਿਆ ਉੱਥੇ ਅਸੀਂ ਵੀ ਜਾਣਾ ਹੈ, ਪਰ ਜਾਵਾਂਗੇ ਉਦੋਂ ਜਦੋਂ ਅਸੀਂ ਆਪਣੇ ਆਪ ਨੂੰ ਤਿਆਰ ਕਰਾਂਗੇ। ਜਿਵੇਂ ਤੁਸੀਂ ਅਹ, ਇੱਕ ਉਦਾਹਰਨ ਦੇ ਤੌਰ ਤੇ ਜਦੋਂ ਅਸੀਂ ਗੱਡੀ ਫੜਨ ਵਾਸਤੇ ਚਲੇ ਜਾਂਦੇ ਹਾਂ ਤੇ ਜਿੰਨਾ ਚਿਰ ਤਿਆਰ ਹੋ ਕੇ ਅਸੀਂ ਸਟੇਸ਼ਨ ਤੇ ਨਹੀਂ ਜਾਂਦੇ, ਓਨਾ ਚਿਰ ਅਸੀਂ ਗੱਡੀ ਨੂੰ ਫੜ ਨਹੀਂ ਸਕਦੇ। ਸਟੇਸ਼ਨ ਤੇ ਜਾਵਾਂਗੇ, ਤਿਆਰ ਹੋ ਕੇ ਜਾਵਾਂਗੇ, ਟਿਕਟ ਸਾਡੇ ਕੋਲ ਹੋਵੇਗੀ ਔਰ ਫਿਰ ਅਸੀਂ ਆ ਜਾ ਕੇ ਟ੍ਰੇਨ ਤੇ ਬਵਾਂਗੇ। ਫਿਰ ਸਾਨੂੰ ਕੋਈ ਵੀ ਚੈਕਿੰਗ ਕਰਨ ਵਾਲਾ ਸਾਡੀ ਚੈਕਿੰਗ ਕਰੇਗਾ, ਉਹ ਸਾਨੂੰ ਫਿਰ ਮਤਲਬ ਆਰਾਮ ਨਾਲ ਸਾਡੀ ਟਿਕਟ ਵੇਖ ਕੇ ਕਹੇਗਾ, ਠੀਕ ਹੈ, ਇਹਨਾਂ ਦੇ ਕੋਲ ਸਾਰਾ ਡਾਕੂਮੈਂਟ ਪੂਰਾ ਹੈ। ਤੇ ਧਰਤੀ ਦੇ ਵਿੱਚ ਅਸੀਂ ਡਾਕੂਮੈਂਟ ਪੂਰਾ ਕਰਾਂਗੇ, ਪ੍ਰਭੂ ਯਿਸੂ ਮਸੀਹ ਵਰਗੇ ਬਣਾਂਗੇ। ਜਿਵੇਂ ਪੌਲੁਸ ਨੇ ਆਪਣੇ ਵਚਨ 'ਚ ਕਿਹਾ, ਮੈਨੂੰ ਵੀ ਜਿਸ ਤਰ੍ਹਾਂ ਔਰਤਾਂ ਨੂੰ ਦਰਦ ਲੱਗੀ ਹੈ ਜਨਮ ਦੇ ਵੇਲੇ, ਮੈਨੂੰ ਵੀ ਦਰਦਾਂ ਲੱਗੀਆਂ ਹੋਈਆਂ ਨੇ, ਜਿੰਨਾ ਚਿਰ ਤੁਹਾਡੇ ਵਿੱਚ ਯਿਸੂ ਮਸੀਹ ਦੀ ਸੂਰਤ ਨਾ ਬਣ ਜਾਵੇ। ਤੋ ਸੂਰਤ ਬਣਾਉਣ ਵਾਸਤੇ ਪ੍ਰਭੂ ਯਿਸੂ ਮਸੀਹ ਆਇਆ ਹੈ। ਉਹ ਸਾਨੂੰ ਆਪਣੀ ਸੂਰਤ ਬਣਾ ਕੇ ਬਣਾਉਣਾ ਚਾਹੁੰਦਾ ਹੈ। ਜਿਵੇਂ ਖੁਦਾ ਨੇ ਜਦੋਂ ਇਨਸਾਨ ਨੂੰ ਬਣਾਇਆ ਤੇ ਉਸਨੇ ਆਪਣੀ ਸੂਰਤ ਤੇ ਬਣਾਇਆ, ਆਪਣੇ ਸਰੀਰ ਤੇ ਬਣਾਇਆ, ਕਿਉਂਕਿ ਜਿਵੇਂ ਖੁਦਾ ਸੀ ਤਿਵੇਂ ਆਦਮ ਨੂੰ ਉਸਨੇ ਬਣਾਇਆ। ਪਰ ਆਦਮ ਤੋਂ ਬੇਮੁਖ ਹੋ ਗਿਆ, ਜਿਹੜਾ ਖੁਦਾ ਦੇ ਨਾਲ ਉਹਨੇ ਸ਼ੈਤਾਨ ਦੇ ਆਖੇ ਲੱਗ ਕੇ ਤੇ ਖੁਦਾ ਦੇ ਨਾਲ ਆਪਣਾ ਰਿਸ਼ਤਾ ਤੋੜ ਦਿੱਤਾ। ਪਰ ਯਿਸੂ ਮਸੀਹ ਸਾਡਾ ਰਿਸ਼ਤਾ ਤੋੜਨ ਵਾਸਤੇ ਨਹੀਂ, ਯਿਸੂ ਮਸੀਹ ਰਿਸ਼ਤਾ ਜੋੜਨ ਵਾਸਤੇ ਆਇਆ ਹੈ। ਔਰ ਯਿਸੂ ਮਸੀਹ ਨੂੰ ਅਸੀਂ ਮੰਨਣਾ ਹੈ, ਕਬੂਲ ਕਰਨਾ, ਕਿਉਂਕਿ ਉਸ ਤੋਂ ਬਗੈਰ ਕੋਈ ਵੀ ਮੁਕਤੀ ਦੇ ਨਹੀਂ ਸਕਦਾ, ਕੋਈ ਹੈ ਹੀ ਨਹੀਂ ਹੈ ਦੁਨੀਆ ਤੇ। ਕਿਉਂਕਿ ਜਿਵੇਂ ਯਸਾਯਾਹ ਦੇ ਵਿੱਚ ਵੀ ਖੁਦਾ ਨੇ ਕਿਹਾ ਹੈ, ਹੇ ਦੂ ਧਰਤੀ ਦੇ ਦੂਰ ਦੂਰ ਦੇ ਦੇਸ਼ ਤੇ ਰਹਿਣ ਵਾਲੇ ਲੋਕੋ, ਮੇਰੇ ਵੱਲ ਮੂੰਹ ਕਰੋ ਤੇ ਬਚ ਜਾਓ, ਕਿਉਂਕਿ ਮੈਂ ਹੀ ਯਹੋਵਾ ਹਾਂ, ਹੋਰ ਕੋਈ ਨਹੀਂ। ਪਰਮੇਸ਼ਵਰ ਹੈ ਯਹੋਵਾ, ਹੋਰ ਕੋਈ ਨਹੀਂ। ਯਿਸੂ ਮਸੀਹ ਯਹੋਵਾ ਹੈ, ਯਿਸੂ ਮਸੀਹ ਪਰਮੇਸ਼ਵਰ ਹੈ, ਯਿਸੂ ਮਸੀਹ ਖੁਦਾ ਹੈ। ਬੜੇ ਲੋਕ ਅੱਜ ਕੱਲ੍ਹ ਸਵਾਲ ਕਰਦੇ ਹੈ, ਯਿਸੂ ਮਸੀਹ ਖੁਦਾ ਕਿੱਦਾਂ ਹੋ ਸਕਦਾ ਹੈ? ਪਰ ਯਿਸੂ ਮਸੀਹ ਖੁਦਾ ਹੈ ਔਰ ਉਹ ਖੁਦਾ ਹੀ ਰਹੇਗਾ, ਕਿਉਂਕਿ ਜਦੋਂ ਅਸੀਂ ਜਾਵਾਂਗੇ ਉਸ ਦਿਨ ਲਿਖਿਆ ਕਿ ਪਰਮੇਸ਼ਵਰ ਦਾ ਤੇ ਮਨੁੱਖਾਂ ਦਾ ਡੇਰਾ ਇੱਕੋ ਹੀ ਹੋਵੇਗਾ। ਉਸ ਵਕਤ ਪਰਮੇਸ਼ਵਰ ਆ ਦੁਨੀਆ ਦੇ ਵਿੱਚ ਲੋਕਾਂ ਦੇ ਵਿੱਚ ਤੁਰਿਆ ਫਿਰਿਆ ਕਰੇਗਾ। ਇਹੀ ਮੇਰਾ ਸੰਦੇਸ਼ ਹੈ ਔਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਆ ਜਿੰਨੇ ਵੀ ਲੋਕ ਵੱਡਾ ਦਿਨ ਆ ਰਿਹਾ ਬੜੀ ਧੂਮਧਾਮ ਨਾਲ ਮਨਾਉਣਾ ਵੀ ਹੈ ਤੇ ਕੋਈ ਵੀ ਦੰਗਾ ਫਸਾਦ ਨਹੀਂ ਹੋਣਾ ਚਾਹੀਦਾ। ਮਿਲ ਜੁਲ ਕੇ ਜਿਸ ਤਰ੍ਹਾਂ ਪਹਿਲੇ ਅਸੀਂ ਮਨਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਮਿਲ ਜੁਲ ਕੇ ਇਸ ਵੱਡੇ ਦਿਨ ਨੂੰ ਮਨਾਉਣਾ ਹੈ, ਤਾਂ ਕਿ ਆ ਕੋਈ ਵੀ ਅਸ਼ਾਂਤੀ ਨਹੀਂ ਸਗੋਂ, ਕਿਉਂਕਿ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਹੈ, ਸਭ ਨੂੰ ਸ਼ਾਂਤੀ ਦੇਣ ਵਾਸਤੇ ਆਇਆ। ਅਸੀਂ ਸ਼ਾਂਤੀ ਦੇ ਨਾਲ ਕੰਮ ਕਰਾਂਗੇ ਤੇ ਪਰਮੇਸ਼ਰ ਵੀ ਖੁਸ਼ ਹੋਵੇਗਾ। ਮੈਂ ਮੇਰਾ ਨਾਮ ਸੂਬੇਦਾਰ ਸੋਹਨ ਮਸੀਹ ਹੈ। ਮੈਂ ਇੱਥੇ ਆਪ ਪ੍ਰਭੂ ਦਾ ਦਾਸ ਮਾਨ ਚੋਪੜਿਆ ਚਰਚ ਦੇ ਵਿੱਚ ਸੇਵਾ ਕਰਦਾ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਡਾ ਦਿਨ ਵੀ ਸਾਰਿਆਂ ਨੂੰ ਮੁਬਾਰਕ ਹੋਵੇ, ਨਵਾਂ ਸਾਲ ਵੀ ਸਾਰਿਆਂ ਨੂੰ ਮੁਬਾਰਕ ਹੋਵੇ। ਨਵਾਂ ਸਾਲ ਖੁਸ਼ੀਆਂ ਤੇ ਬਰਕਤਾਂ ਲੈ ਕੇ ਆਵੇ, ਵੱਡਾ ਸਾਲ ਵੀ ਨਵਾਂ ਨਵੀਆਂ ਬਰਕਤਾਂ, ਨਵੀਆਂ ਖੁਸ਼ੀਆਂ ਲੈ ਕੇ ਆਓ। ਸਾਰੇ ਧੂਮ-ਧਾਮ ਨਾਲ ਅਸੀਂ ਮਿਲ ਕੇ ਮਨਾਵਾਂਗੇ ਔਰ ਕੋਈ ਵੀ ਇਹ ਨਹੀਂ ਹੈ ਕਿ ਕਿਸੇ ਦੇ ਵਾਸਤੇ ਰੁਕਾਵਟ ਹੈ, ਕਿਉਂਕਿ ਪਰਮੇਸ਼ਵਰ ਸਭਨਾਂ ਦਾ ਹੈ ਔਰ ਸਭਨਾਂ ਦੇ ਵਾਸਤੇ ਆਇਆ ਹੈ। ਔਰ ਅਸੀਂ ਸਾਰਿਆਂ ਨੇ ਜਿਸ ਤਰ੍ਹਾਂ ਪਹਿਲੇ ਮਿਲ ਜੁਲ ਕੇ ਵੱਡੇ ਦਿਨ ਨੂੰ ਮਨਾਉਂਦੇ ਹਾਂ ਔਰ ਨਵੇਂ ਸਾਲ ਨੂੰ ਮਨਾਉਂਦੇ ਹਾਂ, ਇਸੇ ਤਰ੍ਹਾਂ ਸਾਰਿਆਂ ਨੇ ਮਿਲ ਕੇ ਮਨਾਉਣਾ ਹੈ। ਮੇਰੀ ਤਰਫੋਂ ਵੱਡੇ ਦਿਨ ਦੀ ਵੀ ਸਭ ਨੂੰ ਮੁਬਾਰਕ ਹੋਵੇ ਤੇ ਨਵੇਂ ਸਾਲ ਦੀ ਵੀ ਸਭ ਨੂੰ ਮੁਬਾਰਕ ਹੋਵੇ। ਨਵਾਂ ਸਾਲ ਖੁਸ਼ੀਆਂ ਭਰਾ ਸਭਨਾਂ ਦੇ ਲਈ ਆਵੇ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ।